ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਉਮੀਦ
ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰ ਅੱਜ Bhai Sukhdev Singh Dalla ਜੀ, ਉਹਨਾਂ ਦੀ ਇੱਕ ਆਪਾਂ ਵੀਡੀਓ ਲੈ ਕੇ ਆਏ ਆ। ਵੀਡੀਓ 'ਚ ਉਹ ਗੱਲ ਕਰ ਰਹੇ ਨੇ ਕਿ ਜਿਹੜਾ ਅੱਜ ਕੱਲ੍ਹ ਦੇ ਸਿਆਸਤਦਾਨ ਜਾਂ ਹੁਕਮਰਾਨ ਵੀ ਬਣ ਰਹੇ ਨਾ, ਉਹ ਵੀ ਮਸਖਰੇ ਤੇ ਨੱਚਣ ਗਾਣ ਵਾਲੇ ਉਹਨਾਂ ਲੋਕਾਂ ਨੂੰ ਹੀ ਟਿਕਟਾਂ ਦਿੰਦੇ ਨੇ ਤੇ ਉਹਨਾਂ ਨੂੰ ਹੀ ਉੱਤੇ ਲਈ ਆ ਰਹੇ ਨੇ ਤੇ ਮਜ਼ਹਬ ਵਾਲੇ ਲੋਕਾਂ ਨੂੰ ਥੱਲੇ ਦਬਾਇਆ ਜਾ ਰਿਹਾ, ਉਹਦੀ ਕੀ ਵਜ੍ਹਾ ਹੈ? ਹਾਂਜੀ, ਵੀਡੀਓ ਬਹੁਤ ਅਹਿਮ ਹੋਣ ਵਾਲੀ ਹੈ ਤੇ ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ।
ਤੁਸੀਂ ਹਾਂ 'ਚ ਜਵਾਬ ਦੇਣਾ ਜਾਂ ਨਾ 'ਚ। ਜੇ ਮੈਂ ਗਲਤ ਹੋਇਆ ਸਜ਼ਾ ਦੇ ਦਿਓ। ਮੰਨ ਲਓ ਮੈਂ ਮੰਨ ਲਿਆ ਇੱਕ ਪੀਰ ਦੀ ਜਗ੍ਹਾ ਏ, ਤੇ ਉਹ ਪੀਰ ਉੱਥੇ ਬਹਿ ਕੇ ਦਿਨੇ ਰਾਤ ਕੀ ਕਰਦਾ ਰਿਹਾ? ਬੰਦਗੀ ਕਰਦਾ ਰਿਹਾ ਨਾ, ਅੱਲਾ ਅੱਲਾ। ਤੇ ਤੁਸੀਂ ਉਗਰਾਹੀ ਕਰਕੇ ਇਕੱਠੀ ਤੇ ਉੱਥੇ ਕਲਾਕਾਰ ਲਾਤਾ। ਦੱਸੋ ਪੀਰ ਤੁਹਾਡੇ ਤੋਂ ਸੁਖੀ ਕਿ ਦੁਖੀ ਆ? ਸੋਚਣ ਵਾਲੀ ਗੱਲ ਹੈ ਨਾ। ਇੱਕ ਪੀਰ ਆਪਣੀ ਦਰਗਾਹ ਦੇ ਉੱਤੇ ਬਹਿ ਕੇ ਬੰਦਗੀ ਕਰਦਾ ਰਿਹਾ ਵੇ ਅੱਲਾ ਅੱਲਾ ਦੀ, ਤੇ ਤੁਸੀਂ ਚੁੱਕ ਕੇ ਉੱਥੇ ਦੁਗਾਣਾ ਜੋੜੀ ਲਾ ਦੋ, ਤੇ ਉਹ ਵੀ ਤੇ ਸਾਡੀ ਜਾਨ ਨੂੰ ਰੋਂਦੇ ਹੋਣੇ ਵੀ ਆ ਕਿੱਥੋਂ ਲੈ ਆਂਦੇ ਇਕੱਠੇ ਕਰਕੇ, ਵੀ ਅਸੀਂ ਤੇ ਰੱਬ ਰੱਬ ਕਰਦੇ ਰਹੇ, ਸਾਨੂੰ ਗਾਣੇ ਸੁਣਾਈ ਜਾਂਦੇ। ਆਖੋ ਸਤਨਾਮ। ਕਿੱਡੀ ਸੋਚਣ ਵਾਲੀ ਗੱਲ ਹੈ, ਸਾਡੀ ਕੌਮ ਨੂੰ ਪਤਾ ਨਹੀਂ ਕੀ ਹੋ ਗਿਆ। ਆ ਗਿਆਨੀ ਜੀ ਕੀਰਤਨ ਕਰਦੇ ਕਹਿ ਕੇ ਗਏ ਨਾ, ਕਿੱਡੇ ਤੋਂ ਕਿੱਡਾ ਵੱਡਾ ਜਥਾ ਵੀ ਹੋਵੇ ਨਾ, ਮੇਰੇ ਖਿਆਲ ਆ ਜਿੰਨਾ ਚਿਰ ਦਹਾਂ ਦਾ ਨੋਟ ਬੰਦ ਨਹੀਂ ਹੁੰਦਾ ਸਾਡੇ ਗਲੋਂ ਨਹੀਂ ਲਹਿੰਦਾ। ਆਖੋ ਸਤਨਾਮ। ਸਹੀ ਗੱਲ ਹੈ। ਮੈਂ ਕਹਿੰਦਾ ਮੋਦੀ ਨੇ ਨੋਟ ਬੰਦ ਕੀਤੇ, ਕਿਤੇ ਥੱਲੇ ਵਾਲੇ ਕਰ ਦਿੰਦਾ। ਸਾਰੇ ਕਿਸਾਨਾਂ ਨੇ ਧਰਨਾ ਲਾਇਆ ਉੱਥੇ, ਸਾਰੇ ਖੁਸ਼ ਹੋਏ ਜਦੋਂ ਕਾਨੂੰਨ ਰੱਦ ਹੋਏ, ਨੋਟ 2000 ਦਾ ਬੰਦ, ਉੱਥੇ ਗ੍ਰੰਥੀ ਰਾਗੀ ਵੀ ਇਕੱਠੇ ਹੋ ਜਾਂਦੇ ਵੀ ਭਰਾਵਾ ਮਿੰਨਤ ਵਾਲੀ ਗੱਲ, ਪੰਜਾਹਾਂ ਤੋਂ ਥੱਲੇ ਸਾਰੇ ਹੀ ਬੰਦ ਕਰਦੇ ਹੈ। ਵੀ ਕਿੱਡੀ ਵੱਡੀ ਕੌਮ ਦੀ ਸਟੇਜ ਹੋਵੇ ਤੇ ਜਿੱਦਾਂ ਇੱਕ ਮੰਗਤਾ ਬੈਠਾ ਹੁੰਦਾ ਨਾ, ਗੁੱਸਾ ਨਹੀਂ, ਮੇਰੇ ਸਤਿਗੁਰੂ ਸਮਰੱਥ ਹੈ, ਪਰ ਜਦੋਂ ਇੱਕ 40 ਕਿੱਲਿਆਂ ਦਾ ਮਾਲਕ ਵੀ ਦਹਾਂ ਦਾ ਪਾਟਾ ਨੋਟ ਦਿੰਦਾ ਤੇ ਮਹਾਰਾਜ ਕਹਿੰਦੇ ਹੋਣਗੇ ਕਿੰਨਾ ਗਰੀਬ, ਆਖੋ ਸਤਨਾਮ। ਕਿਤੇ ਵਿਚਾਰੇ ਕੋਲ ਹੈਗਾ ਹੀ ਕੁਝ ਨਹੀਂ। ਸੋਚਣ ਵਾਲੀਆਂ ਗੱਲਾਂ ਨੇ। ਉਹੀ ਬੰਦਾ ਆਪਦੇ ਮੁੰਡੇ ਦੇ ਵਿੱਚ babu mann ਨੂੰ ਸੱਦ ਕੇ 14 ਲੱਖ ਰੁਪਈਆ ਇੱਕ ਘੰਟੇ ਦਾ ਦੇ ਰਿਹਾ। ਕੀ ਦੇ ਰਹੇ ਕੌਮ ਨੂੰ? ਅਗਲੇ ਹੱਸਦੇ ਆ ਸਾਡੇ ਤੇ, ਉਹ ਕਹਿੰਦੇ ਤੁਸੀਂ ਲੱਗੇ ਰਹੋ, ਤੁਹਾਨੂੰ ਕੌਮ ਨੇ ਮੰਗਤੇ ਬਣਾ ਦੇਣਾ ਤੇ ਅਸੀਂ ਤੁਹਾਡੇ ਸਿਰ ਤੇ ਬਹਿਣਾ। ਤਾਈਓ ਤੇ ਟਿਕਟਾਂ ਵੀ ਅਗਲੇ ਉਹਨਾਂ ਨੂੰ ਦਿੰਦੇ ਆ, ਕਿਉਂਕਿ ਜਿਹੜੇ ਦੇਸ਼ ਦੇ ਆਗੂ ਹੀ ਨੱਚਣ ਵਾਲੇ ਹੋਣਗੇ ਤੇ ਕੌਮ ਨੂੰ ਤੇ ਨਚਾਉਣਗੇ ਹੀ ਨਾ। ਆਖੋ ਸਤਨਾਮ। ਕਿਉਂਕਿ ਕੋਈ ਸੂਰਮਾ ਯੋਧਾ, ਕੋਈ ਦਾਨੀ ਮਹਾਂਪੁਰਖ ਅੱਗੇ ਆਊਗਾ ਤੇ ਕੰਮ ਦੀ ਗੱਲ ਕਰੂਗਾ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਨੇ ਬਾਬੇ ਤੇ ਬਾਵਰਕਿਆਂ ਦਾ ਬਚਨ ਹੋਇਆ। ਪਹਿਲੀ ਟੱਕਰ ਏਮਨਾਬਾਦ, ਦੂਜੀ ਖਡੂਰ ਸਾਹਿਬ ਤੇ ਤੀਜੀ ਟੱਕਰ ਹੋਈ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਲਾਹੌਰ, ਤੇ ਚੌਥੀ ਟੱਕਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਾਂਦਨੀ ਚੌਂਕ ਦਿੱਲੀ 'ਚ, ਜਿੱਥੇ ਫਿਰ ਬਚਨ ਪੂਰੇ ਹੋ ਗਏ ਸੀ, ਨਾ ਤੂੰ ਤਿੰਨਾਂ ਚੋਂ ਨਾ 13 ਚੋਂ। ਜੀਸਸ ਦੇ 13 ਚੇਲੇ ਸੀ। ਚੰਡੀਗੜ੍ਹ ਜਾਇਓ, 13 ਸੈਕਟਰ ਨਹੀਂ ਮਿਲਦਾ। ਉਹਦੇ 13 ਚੇਲੇ ਹੀ ਚਲੇ ਗਏ ਜਦੋਂ ਉਹਨਾਂ ਨੂੰ ਸੂਲੀ ਸਲੀਬ ਤੇ ਚਾੜਿਆ। ਇਧਰ ਨਾ ਤੂੰ ਤਿੰਨਾਂ ਚੋਂ ਨਾ 13 ਚੋਂ, ਇਧਰ ਤਿੰਨ ਸਨ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ। ਤਿੰਨਾਂ ਨੇ ਪਿਆਰ ਦੇ ਵਿੱਚ ਪਹਿਲਾਂ ਸ਼ਹੀਦੀ ਦਿੱਤੀ। ਤੇ ਜਦੋਂ ਮਤੀ ਦਾਸ ਨੇ ਆਖਿਆ ਸੀ ਨਾ, ਪਾਤਸ਼ਾਹ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਬਾਜੀ ਲਵਾ ਦਾਂਗਾ। ਮਹਾਰਾਜ ਕਹਿੰਦੇ, ਪੁੱਤ ਮਾਣ ਹੈ ਤੇਰੇ ਹੁਨਰ ਤੇ, ਤੇਰੇ ਬਲ ਤੇ, ਤੇਰੀ ਭਗਤੀ ਤੇ, ਪਰ ਮਤੀ ਦਾਸਾ ਬਾਬੇ ਨਾਨਕ ਨੇ ਬਚਨ ਕੀਤਾ ਸੀ ਬਾਬਰ ਕਿਆਣਾ ਵੀ ਤੁਹਾਡਾ ਰਾਜ ਇੱਕ ਦਿਨ ਖਤਮ ਕਰਾਂਗੇ। ਬਾਬੇ ਤੇ ਬਾਬਰਕਿਆਂ ਦਾ ਬਚਨ ਸੀ, ਜਿੱਦਣ ਤੁਹਾਡੀ ਬਾਦਸ਼ਾਹੀ ਸਾਡੀ ਪਾਤਸ਼ਾਹੀ ਦਾ ਸਿਰ ਲਾਊਗੀ, ਤੁਹਾਡੇ ਤਖਤ ਪੁੱਟੇ ਜਾਣਗੇ। ਉੱਥੇ ਫਿਰ ਇਹ ਬਚਨ ਸੱਚ ਹੋਇਆ। ਮਹਾਰਾਜ ਕਹਿੰਦੇ, ਮੈਂ ਹਾਂ ਤੇਗ, ਕੱਢ ਲੈ ਤੇਗ ਤੂੰ ਵੀ, ਇੱਕ ਵਾਰ ਨਹੀਂ ਪਰਖ ਲਈ 100 ਤੇਗਾਂ। ਮੈਂ ਤੇ ਜੰਮਿਆ ਹੀ ਤੇਗਾਂ ਦੀ ਛਾਂ ਥੱਲੇ, ਮੇਰੇ ਬਾਪੂ ਨੇ ਪਾਈਆਂ ਸੀ 2 ਤੇਗਾਂ। ਮੈਨੂੰ ਮਿਲਿਆ ਲਕਬ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਹੋ ਤੇਗਾਂ। ਮੇਰੇ ਪੁੱਤਰ ਦੀ ਤੇਗ ਚੋਂ ਤੇਗ ਨਿਕਲੂ, ਜਿਹੜੀ ਲਵੇਗੀ ਤੇਰੀਆਂ ਖੋਹ ਤੇਗਾਂ। ਉਹ ਸ਼ਬਦ ਸੱਚ ਹੋਏ। ਇਹ ਤੇਗਾਂ ਕਹਿੰਦੇ ਮੇਰੇ ਪਿਓ ਨੇ 2 ਪਾਈਆਂ ਸੀ। ਮੈਂ ਕੱਲ ਵੀ ਕੁਹਾਲੀ ਜ਼ਿਕਰ ਕੀਤਾ ਸੀ ਵੀ ਛੇਵੇਂ ਪਾਤਸ਼ਾਹ ਤਖਤ ਤੇ ਬੈਠੇ ਮਹਾਰਾਜ ਸ਼ਹੀਦ ਹੋਣ ਵਾਸਤੇ ਚਲੇ ਗਏ। ਬਾਬਾ ਬੁੱਢਾ ਸਾਹਿਬ ਜੀ ਨੇ 2 ਤਲਵਾਰਾਂ ਬੰਨ੍ਹਤੀਆਂ ਤੇ ਇੱਕ ਪੰਡਤ ਬੜਾ ਗਿਆਨੀ ਧਿਆਨੀ ਮਹਾਰਾਜ ਦੇ ਸਨਮੁਖ ਮੱਥਾ ਟੇਕ ਕੇ ਤੇ ਚਰਚਾ ਕਰਨ ਆਇਆ। ਬੜੇ ਗ੍ਰੰਥ ਉਹਨੇ ਪੜ੍ਹੇ ਸੀ ਤੇ ਚਰਚਾ ਕਰਦਿਆਂ ਕਰਦਿਆਂ ਉਹਨੇ ਇੱਕ ਸਵਾਲ ਰੱਖਿਆ। ਕਹਿੰਦੇ, ਮੀਰੀ ਪੀਰੀ ਦਿਆ ਮਾਲਕਾ, ਮੈਨੂੰ ਇੱਕ ਸ਼ੰਕਾ ਏ ਤੁਹਾਡੇ ਨਾਲ। ਮਹਾਰਾਜ ਕਹਿੰਦੇ, ਪੁੱਛ। ਕਹਿੰਦਾ, ਪਹਿਲੇ ਪਾਤਸ਼ਾਹ ਤੋਂ ਲੈ ਕੇ ਤੁਹਾਡੇ ਪਿਤਾ ਜੀ ਗੁਰੂ ਅਰਜਨ ਸਾਹਿਬ ਮਾਲਾ ਫੇਰਦੇ ਰਹੇ, ਮਾਲਾ ਤੇ ਦਾਲ ਦੇ ਵਿੱਚ ਖੁਰਪਾ ਫਿਰਦਾ ਰਿਹਾ, ਆਏ ਹੋਏ ਨੂੰ ਦੇਗ ਮਿਲਦੀ ਰਹੀ ਆ, ਪ੍ਰਸ਼ਾਦ ਮਿਲਦਾ ਰਿਹਾ, ਪਿਆਰ ਮਿਲਦਾ ਰਿਹਾ ਏ। ਤੇ ਮੈਂ ਤੁਹਾਨੂੰ ਪੁੱਛਦਾ ਵੀ ਤੁਸੀਂ ਤਲਵਾਰਾਂ ਕਾਹਤੋਂ ਪਾਲੀਆਂ ਦੋ? ਇਹ ਤੇ ਘਰ ਫਕੀਰਾਂ ਦਾ ਏ। ਤੇ ਮਹਾਰਾਜ ਨੇ ਜਵਾਬ ਕਿੱਡਾ ਸੋਹਣਾ ਦਿੱਤਾ, ਜਿੱਦਾਂ ਵੀਰ ਜੀ ਬੈਠੇ ਐ, ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੈ ਸਗਲ ਮਨ, ਬ੍ਰਹਮ ਗਿਆਨੀ ਕਾ ਕੌਣ ਜਾਣੈ। ਪਿਛਲੇ ਬੰਨੇ ਸਟੇਜ ਤੇ ਬੈਠਾ ਬ੍ਰਹਮ ਗਿਆਨੀ ਬਾਬਾ ਸੁਥਰੇ ਸ਼ਾਹ, ਜਿਹਨੇ 5 ਪਾਤਸ਼ਾਹੀਆਂ ਦੀ ਚਰਨ ਪੌਲ ਪ੍ਰਾਪਤ ਕੀਤੀ, ਸੇਵਾ ਕੀਤੀ। ਤੇ ਮਹਾਰਾਜ ਸਾਹਿਬ ਨੂੰ ਉਹਨੇ ਪੁੱਛਿਆ ਵੀ ਤਲਵਾਰਾਂ ਕਾਹਤੋਂ ਪਾਈਆਂ? ਜਦੋਂ ਦੀਪ ਸਿੱਧੂ ਵਰਗੇ ਵੀਰ ਪੁੱਠੇ ਪਾਸੇ ਲੱਗੇ ਸੀ ਤੇ ਉਹ ਸਟਾਰ ਸੀ, ਜਿੱਦਣ ਗੁਰੂ ਗੋਬਿੰਦ ਸਿੰਘ ਦੀ ਸ੍ਰੀ ਸਾਹਿਬ ਉਹਨੇ ਫੜੀ ਤੇ ਪੱਗ ਸਿਰ ਤੇ ਆਈ, ਖਤਰਾ ਜਿਹਾ ਨਹੀਂ ਹੋ ਗਿਆ? ਆਖੋ ਸਤਨਾਮ।
ਇਹ ਤੇ ਵੈਸੇ ਹੀ ਸ਼ਕਤੀ ਨਾਲ ਭਰੀ, ਇਹਨੂੰ ਪਿਆਰ ਕਰਿਆ ਕਰੋ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਮਿੰਨਤ ਵਾਲੀ ਗੱਲ ਜੇ। ਮੈਂ ਕਦੇ ਕਿਸੇ ਅੱਗੇ ਹੱਥ ਨਹੀਂ ਜੋੜਦਾ, ਤੁਹਾਡੇ ਅੱਗੇ ਜੋੜ ਦਿੰਨਾ, ਗੁਰੂ ਵਾਲੇ ਬਣ ਜਾਓ। ਦਸਵੇਂ ਪਾਤਸ਼ਾਹ ਮਹਾਰਾਜ ਮਾਛੀਵਾੜੇ ਸੁੱਤੇ ਸੀ ਤੇ ਮਹਾਰਾਜ ਸਾਹਿਬ ਜੀ ਜਦੋਂ ਲੰਮੇ ਪਏ ਤੇ ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਹੋਣੀ, ਨਿਹੰਗ ਸਿੰਘ, ਫੌਜਾਂ ਗੁਰੂ ਕੀਆਂ ਲੱਭਦੀਆਂ ਗਈਆਂ ਤੇ ਜਦੋਂ ਜਾ ਕੇ ਵੇਖਿਆ ਤੇ ਬੇਮਿਆਨ ਸ਼ਮਸ਼ੀਰ ਬਾਜਾਂ ਵਾਲੇ ਦੀ ਛਾਤੀ ਦੇ ਨਾਲ ਲੱਗੀ। ਆਖੋ ਸਤਨਾਮ। ਤੇ ਭਾਈ ਮਾਨ ਸਿੰਘ ਨੇ ਇੱਕ ਸਵਾਲ ਕੀਤਾ, ਕਹਿੰਦੇ ਬਾਪੂ ਇੱਕ ਗੱਲ ਪੁੱਛਾਂ? ਕਹਿੰਦੇ ਪੁੱਛ। ਕਹਿਣ ਲੱਗੇ ਪੁੱਤਾਂ ਨੂੰ ਛਾਤੀ ਨਾਲ ਲਾ ਕੇ ਸੌਣ ਵਾਲਿਆ, ਉਹਨਾਂ ਤੇ ਤੇ ਖੱਫਣ ਨਹੀਂ, ਉਦਾਂ ਹੀ ਲੰਮੇ ਪਏ ਜੰਗ ਵਿੱਚ, ਤੇ ਆ ਸ੍ਰੀ ਸਾਹਿਬ ਛਾਤੀ ਨਾਲ ਲਾਈ ਫਿਰਦਾ, ਇਹਨੂੰ ਪਾਸੇ ਕਰਦੇ। ਆਖੋ ਸਤਨਾਮ। ਕੀ ਆਖਿਆ ਜੀ ਸ੍ਰੀ ਸਾਹਿਬ ਨੂੰ? ਆ ਕਈ ਸਾਡੇ ਅੰਮ੍ਰਿਤ ਛਕ ਕੇ ਰਾਤ ਨੂੰ ਕਿੱਲੀ ਤੇ ਟੰਗ ਲੈਂਦੇ, ਕਹਿੰਦੇ ਕਿਹੜਾ ਜੰਗ ਲੜਨਾ। ਪਿਆਰਿਓ, ਇਹ ਤੋਹਫਾ ਵਾ ਮਹਾਰਾਜ ਦਾ। ਜੰਗ ਤੇ ਲੜੀਦਾ ਤਲਵਾਰਾਂ ਨਾਲ, ਇਹ ਕਿਰਪਾਨ ਆ, ਇਹਦੇ ਵਿੱਚ ਕਿਰਪਾ ਵਸਦੀ ਸਾਡੀ। ਜਦੋਂ ਆਪਣਾ ਸੰਸਕਾਰ ਹੋਣਾ ਅੰਮ੍ਰਿਤਧਾਰੀ ਬੰਦੇ ਦਾ, ਉਹਦੇ ਫੁੱਲ ਚੁਗਣ ਜਾਣਾ ਸਾਰੇ ਪਿੰਡ ਨੇ ਤੇ ਕੜਾ ਤੇ ਸ੍ਰੀ ਸਾਹਿਬ ਵਿੱਚੋਂ ਸਾਬਤ ਨਿਕਲਣੇ ਆ, ਗੁਰੂ ਗੋਬਿੰਦ ਸਿੰਘ ਜਿੱਤ ਜਾਂਦਾ ਪਿਆਰ। ਕਦੇ ਨੋਟ ਕਰਿਓ, ਇਹ ਨਿਸ਼ਾਨੀ ਜਿੱਤ ਦੀ ਹੁੰਦੀ ਅੰਮ੍ਰਿਤਧਾਰੀ ਸਿੱਖ ਦੀ। ਤੇ ਮੇਰੇ ਪਾਤਸ਼ਾਹ ਭਾਈ ਮਾਨ ਸਿੰਘ ਨੂੰ ਕਹਿੰਦੇ, ਮਾਨ ਸਿਆਂ, ਇਹ ਸ੍ਰੀ ਸਾਹਿਬ ਦੀ ਕਮਾਲੇ ਕਰਾਮਾਤ ਹੈ, ਇਹਨੂੰ ਅਸੀਂ ਐਵੇਂ ਨਹੀਂ ਛਾਤੀ ਨਾਲ ਲਾਇਆ, ਪੁੱਤ ਭਾਵੇਂ ਚਾਰੇ ਵਾਰ ਤੇ ਆ। ਉੱਥੇ ਬੜਾ ਸੋਹਣਾ ਕਿਸੇ ਨੇ ਗਾਇਆ, ਕਹਿੰਦਾ ਚੰਨ ਮਾਤਾ ਗੁਜ਼ਰੀ ਦਾ ਸੁੱਤਾ, ਕੰਡਿਆਂ ਦੀ ਸੇਜ ਵਿਛਾਈ। ਚੰਨ ਮਾਤਾ ਗੁਜ਼ਰੀ ਦਾ ਸੁੱਤਾ, ਕੰਡਿਆਂ ਦੀ ਸੇਜ ਵਿਛਾਈ। ਚੰਨ ਲਾ ਲਓ ਥੋੜਾ ਜਿਹਾ ਜ਼ੋਰ, ਬੈਠੇ ਜੇ। ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਸੀਨੇ
ਜਦੋਂ ਯਾਦ ਪੁੱਤਰਾਂ ਦੀ,
ਵਾਹ ਪਿਆਰੇ ਵਾਹ।
ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ।
ਚੰਨ ਮਾਤਾ ਗੁਜ਼ਰੀ ਦਾ ਸੁੱਤਾ, ਕੰਡਿਆਂ ਦੀ ਸੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ, ਸੀਨੇ ਨਾਲ ਤੇਗ, ਸੀਨੇ ਨਾਲ ਤੇਗ ਲਾ ਲਈ। ਬਸ ਇਹੀ ਗੱਲਾਂ ਚੁਭਦੀਆਂ ਸੀ। ਜਦੋਂ ਉਹਨੇ ਕਿਹਾ ਸੀ ਨਾ ਵੀ ਝਾੜੂ ਫੜਨਾ ਕਿ ਤੇਗ ਫੜਨੀ ਆ, ਆਹੀ ਤੇਗ ਬਾਜਾਂ ਵਾਲੇ ਨੇ ਇੱਥੇ ਰੱਖੀ। ਤੇ ਜਿੱਦਣ ਹਜੂਰ ਸਾਹਿਬ ਸਤਿਗੁਰੂ ਚਿਖਾ ਤੇ ਚੜੇ ਚੰਦਨ ਦੀ, ਉਦਣ ਵੀ ਇਹ ਸ੍ਰੀ ਸਾਹਿਬ ਨਾਲ ਹੀ। ਤੇ ਮਹਾਰਾਜ ਕਹਿੰਦੇ ਸਾਡੀ ਚਿਖਾ ਨਾ ਫਰੋਲਿਓ, ਪਰ ਸੰਗਤ ਨਹੀਂ ਰਹਿ ਸਕੀ, ਇਹਨਾਂ ਚਿਖਾ ਫਰੋਲੀ ਤੇ ਵਿੱਚੋਂ ਸ੍ਰੀ ਸਾਹਿਬ ਨਿਕਲੀ। ਉਹ ਸ੍ਰੀ ਸਾਹਿਬ ਜਦੋਂ ਡੇਰਾ ਬਾਬਾ ਨਾਨਕ ਆਪਣੇ ਲਾਗੇ ਬਾਬੇ ਨਾਨਕ ਦੇ ਖੱਫਣ ਜਿਹੜੇ ਪੜਦੇ ਸੀ ਉਹਨਾਂ ਨੂੰ ਚੱਕਿਆ ਗਿਆ ਤੇ ਥੱਲਿਓਂ ਫੁੱਲ ਮਿਲੇ। ਦੋ ਵਿਦਵਾਨ ਐ ਬਹਿ ਗਏ, ਉਹਨਾਂ ਨੇ ਆਖਿਆ ਪਹਿਲੇ ਪਾਤਸ਼ਾਹ ਦੇ ਖੱਫਣ ਥੱਲਿਓਂ ਫੁੱਲ ਨਿਕਲੇ ਤੇ 10ਵੇਂ ਪਾਤਸ਼ਾਹ ਦੀ ਚਿਖਾ ਚੋਂ ਸ੍ਰੀ ਸਾਹਿਬ ਨਿਕਲੀ। ਦੋਵਾਂ ਨੂੰ ਕਿੱਥੇ ਰੱਖਤਾ? ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਅੱਗੇ ਸ਼ਸਤਰ ਪਏ ਹੁੰਦੇ ਆ। ਕਿਸੇ ਨੇ ਪੁੱਛਿਆ, ਕਹਿੰਦੇ ਬਾਬਾ ਜੀ ਇਹ ਕਿਉਂ ਹੁੰਦਾ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸ਼ਸਤਰ ਕਾਹਤੋਂ ਪਏ ਆ? ਤੇ ਵੀਰ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਨੀਵੇਂ ਆਏ ਨੂੰ ਦੇਗ ਤੇ ਜਿਹੜਾ ਡੇਲੇ ਕੱਢ ਕੇ ਆਵੇ ਉਹਨੂੰ ਤੇਗ। ਇੱਥੇ ਜਦੋਂ ਮੱਥਾ ਟੇਕੀਦਾ ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ 1430 ਅੰਗ ਮਹਿਕ ਆ, ਸਾਰੇ ਧਰਮਾਂ ਨੂੰ ਇਕੱਠਿਆਂ ਕਰਤਾ। ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਬਹੁਤ ਡੂੰਘਾ ਇਤਿਹਾਸ ਹੈ। ਮੈਂ ਅਜੇ ਉੱਥੋਂ ਤੱਕ ਪਹੁੰਚ ਰਿਹਾ ਪਰ ਮੇਰਾ ਸਮਾਂ ਨੇੜੇ ਹੋ ਚੱਲਿਆ। ਮਹਾਰਾਜ ਸਾਹਿਬ ਜੀ ਨੇ ਜਾਤਾਂ ਪਾਤਾਂ ਮਿਟਾਈਆਂ ਜੀ। ਸਭ ਤੋਂ ਵੱਡੀ ਇਨਕਲਾਬ ਦੀ ਖੇਡ ਖੇਡੀ, 5 ਸਰੋਵਰ ਬਣਾਏ ਹਰਿਮੰਦਰ ਸਾਹਿਬ 'ਚ। ਪਹਿਲਾ ਸਰੋਵਰ ਸੰਤੋਖਸਰ, ਜਿਨ੍ਹਾਂ ਨੂੰ ਕਈ ਪ੍ਰਚਾਰਕ ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਕਹਿੰਦੇ ਸੀ ਮੈਨੂੰ ਕੋਹੜ ਹੋਇਆ, ਮੈਂ ਸਰੋਵਰ 'ਚ ਨਹਾਤਾ ਤੇ ਮੈਂ ਰਾਜੀ ਹੋ ਗਿਆ, ਤੇ ਹੁਣ ਕਹਿੰਦੇ ਪਾਣੀ ਆ, ਹੁਣ ਤੋੜਾ ਭਰ ਕੇ ਮਿਲ ਗਿਆ ਨਾ, ਆਖੋ ਸਤਨਾਮ। ਇੱਕੇ ਵਾਰੀ ਦੇਤਾ ਅਗਲਿਆਂ ਨੇ ਵੀ ਤੂੰ ਰੋਜ਼ ਐਵੇਂ ਸਮਾਗਮ ਕਰਨੇ, ਇੱਕੇ ਵਾਰੀ ਲੈ ਲਾ ਤੇ ਦੀਨ ਵੇਚਦੇ ਆਪਦਾ। ਪਹਿਲਾ ਸਰੋਵਰ ਸਤਿਗੁਰੂ ਨੇ ਸੰਤੋਖਸਰ ਬਣਾਇਆ। ਜਿਹੜਾ ਗੁਰੂ ਤੱਤੀ ਤਵੀ ਤੇ ਗੁਰਮੁਖੋ ਬਹਿੰਦਾ ਏ ਉਹ ਵੱਡਾ ਏ ਕਿ ਮੇਰੇ ਵਰਗਾ ਪ੍ਰਚਾਰਕ ਜਿਹਨੇ ਕੌਮ ਨੂੰ ਦਿੱਤਾ ਹੀ ਕੁਝ ਨਹੀਂ ਲਿਆ ਵਾ, ਉਹ ਵੱਡਾ ਏ। ਹੁਣ ਜਿਹੜਾ ਤਵੀ ਤੇ ਪਾਤਸ਼ਾਹ ਬਹਿੰਦਾ ਉਹ ਹੱਥੀਂ 5 ਸਰੋਵਰ ਬਣਾਉਣ ਦਿਆ, ਤੇ ਜਿਹੜਾ ਚੋਲੇ ਪਾ ਪਾ ਕੇ 5 ਲੱਖ ਦੇ ਤੇ ਘੜੀ ਬੰਨ੍ਹ ਕੇ 25 ਲੱਖ ਦੀ ਤੇ ਸੋਨੇ ਦੀ ਜੁੱਤੀ ਪਾ ਕੇ ਤੇ ਆਖੇ ਪਾਣੀ ਆ, ਤੁਸੀਂ ਕਿਹਨੂੰ ਵੱਡਾ ਗਿਣੋਗੇ?
ਗੁਰੂ ਅਰਜਨ ਸਾਹਿਬ ਨੂੰ ਕਿ ਉਹਨੂੰ? ਉਹ ਕੋਈ ਵੀ ਹੋਵੇ, ਭਾਵੇਂ ਮੈਂ ਹੀ ਹੋਵਾਂ। ਹਾਂ, ਆਖੋ ਸਤਨਾਮ। ਕਦੇ ਆਪਣੇ ਆਪ ਵੀ ਸੋਚਿਆ ਕਰੋ, ਜਿਸ ਗੁਰੂ ਦੇ ਸਿਰ ਤੇ ਸੜਦਾ ਰੇਤਾ ਪਿਆ, ਉਹ ਗੁਰੂ ਵੱਡਾ ਕਿ ਜਿਨ੍ਹਾਂ ਦੀਆਂ ਐਨਕਾਂ ਹੀ 25 ਲੱਖ ਦੀਆਂ, ਉਹ ਬਾਬੇ ਵੱਡੇ? ਮੇਰੇ ਪਾਤਸ਼ਾਹ ਮਹਾਰਾਜ ਨੇ ਪੰਜ ਸਰੋਵਰ।
ਹਾਂਜੀ ਜ਼ਕਰੀਆ, ਜਦੋਂ ਆਪਾਂ ਛੋਟੇ ਹੁੰਦੇ ਸੀ ਤੇ ਘਰ ਵਾਲੇ ਆਪਾਂ ਨੂੰ ਨਾ ਮੇਲੇ ਮੂਲੇ ਤੇ ਜਾਣ ਤੋਂ ਰੋਕਦੇ ਹੁੰਦੇ ਸੀ, ਤੇ ਆਪਣੇ ਜ਼ਿਹਨ 'ਚ ਆਉਂਦਾ ਸੀ ਕਿ ਯਾਰ ਇਹ ਜਿਹੜੇ ਇਹ ਨੇ ਤੇ ਵਲੀਆਂ ਦੀਆਂ ਕਬਰਾਂ ਨੇ ਜਾਂ ਵਲੀ ਨੇ ਉੱਥੇ ਹੋਏ, ਤੇ ਘਰ ਵਾਲੇ ਪਤਾ ਨਹੀਂ ਕਿਉਂ ਮਨਾ ਕਰਦੇ ਨੇ ਕਿ ਯਾਰ ਤੁਸੀਂ ਕਬਰ ਉੱਥੇ ਜਾ ਰਹੇ ਜੇ, ਵਲੀ ਦੀ ਕਬਰ ਤੇ ਜਾਣਾ ਚਾਹੀਦਾ, ਦੁਆ ਕਰਨੀ ਚਾਹੀਦੀ। ਲੇਕਿਨ ਫਿਰ ਉਹ ਆਹਿਸਤਾ ਆਹਿਸਤਾ ਜ਼ਿੰਦਗੀ ਨਾਲ ਸਮਝ ਆਈ ਕਿ ਵੀ ਘਰ ਵਾਲੇ ਉਹ ਵਲੀ ਦੀ ਕਬਰ ਜਾਣ ਤੇ ਮਨਾ ਨਹੀਂ ਸੀ ਕਰਦੇ, ਜੋ ਉੱਥੇ ਹੁੰਦਾ ਉਹਦੀ ਵਜ੍ਹਾ ਤੋਂ ਮਨਾ ਕਰਦੇ।
ਸਹੀ ਗੱਲ।
ਤੇ ਗੱਲ ਇਸ ਤਰ੍ਹਾਂ ਹੀ ਹੈ ਕਿ ਲੋਕ ਪੈਸੇ ਇਕੱਠੇ ਕਰਕੇ ਜਾਂ ਜਿਹੜੇ ਉਹਨਾਂ ਦੇ ਗੱਦੀ ਨਸ਼ੀਨ ਨੇ ਸਾਰਾ ਸਾਲ ਗੱਲੇ ਉੱਥੇ ਗੋਲਕਾਂ ਦੇ ਵਿੱਚੋਂ ਪੈਸਾ ਕੱਢ ਕੇ ਐਂਡ ਤੇ ਉਹ ਮੇਲਾ ਲਵਾਉਂਦੇ ਨੇ ਤੇ ਉੱਥੇ ਸਿੰਗਰ ਸੱਦ ਲੈਂਦੇ ਨੇ, ਉੱਥੇ ਡਾਂਸ ਗਵੱਈਏ ਸੱਦ ਲੈਂਦੇ ਨੇ, ਜਾਂ ਫਿਰ ਤੁਸੀਂ ਦੇਖਿਆ ਹੋਣਾ ਕਿ ਉੱਥੇ ਉਹ ਮੌਤ ਦੇ ਖੂਹ ਖੇਲ ਤਮਾਸ਼ੇ ਕਰਾਉਣ ਲੱਗ ਪੈਂਦੇ ਨੇ।
ਗਵਈਏ।
ਹਾਲਾਂਕਿ
ਆਪਣੇ ਤੇ ਇੱਧਰ ਉਹ ਲੱਕੀ ਇਰਾਨੀ ਸਰਕਸ ਤੇ ਉਹ ਖੁਸਰੇ, ਕੰਜਰ, ਬਹੁਤ ਕੁਛ ਆਉਂਦੇ ਨੇ।
ਹਾਂ, ਮਤਲਬ ਖੇਲ ਤਮਾਸ਼ੇ, ਹਾਂ ਹਾਂਜੀ, ਖੇਲ ਤਮਾਸ਼ੇ ਉਰਾਂ ਪਰਾਂ ਹੋਣਦੇ ਨੇ ਉਹਨਾਂ ਦੀਆਂ ਕਬਰਾਂ ਤੇ। ਤੇ ਹਾਲਾਂਕਿ ਉਹ ਨੇਕ ਲੋਕ ਸਨ, ਉਹ ਇਹਨਾਂ ਚੀਜ਼ਾਂ ਤੋਂ ਤੇ ਉਹ ਦੂਰ ਗਏ ਸਨ ਤੇ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਮਨਾ ਕਰਦੇ ਸੀ ਕਿ ਵੀ ਆਹ ਦੁਨੀਆ ਜਿਹੜੀ ਹੈ ਇਹਨਾਂ ਦੇ ਖੇਲ ਤਮਾਸ਼ੇ ਤੋਂ ਪਾਸੇ ਰਹੋ।
ਬਰੀ ਇਹ ਚੀਜ਼ਾਂ ਤੋਂ, ਹਾਂ, ਇਹ ਚੀਜ਼ਾਂ ਤੋਂ ਬਰੀ ਸੀ ਉਹ ਇਸ ਚੀਜ਼ ਤੋਂ ਮਨਾ ਕਰਕੇ ਗਏ ਨੇ।
ਹਾਂਜੀ।
ਤੇ ਲੋਕ ਉਸ ਪਾਸੇ ਲੱਗੇ ਹੋਏ।
ਤੇ ਲੋਕ ਜਿਹੜੇ ਮਗਰੋਂ ਲੋਕ ਆ ਗਏ ਨੇ, ਉਹਨਾਂ ਦੇ ਕਹਿਣ ਤਰ੍ਹਾਂ ਕਿ ਉਹ ਕਹਿਣਗੇ ਇਹ ਕਿੱਥੋਂ ਇਕੱਠੇ ਕਰ ਲਏ ਅਸੀਂ, ਹੈਂ, ਕਿ ਵੀ ਇਹ ਇੱਕ ਤੇ ਸਾਨੂੰ ਮੰਨਦੇ ਨੇ ਕਿ ਵੀ ਅਸੀਂ ਨੇਕ ਆਦਮੀ, ਤੇ ਦੂਸਰੇ ਪਾਸੇ ਸਾਡੀਆਂ ਕਬਰਾਂ ਦੇ ਉੱਤੇ ਗਵੱਈਏ ਤੇ ਮਿਊਜ਼ਿਕ ਤੇ
ਹੂੰ। ਸਹੀ ਗੱਲ। ਦੋਗਲਾ ਪਾਲਿਸੀ, ਡਬਲ ਸਟੈਂਡਰਡ ਹੈ।
ਡਬਲ ਸਟੈਂਡਰਡ ਕੀਤਾ ਹੋਇਆ।
ਹੂੰ।
ਤੇ ਫਿਰ ਇੱਥੇ ਤੇ ਬਹੁਤ ਜ਼ਿਆਦਾ ਨਾ ਸਾਡੇ ਮੁਸਲਮਾਨਾਂ 'ਚ ਤੇ ਹਾਲਾਂਕਿ ਮਿਊਜ਼ਿਕ ਮਨਾ, ਕਿਉਂਕਿ ਇਸਲਾਮ 'ਚ ਤੇ ਮਿਊਜ਼ਿਕ ਮਨਾ, ਤੇ ਇੱਥੇ ਵੀ ਜਿਹੜੇ ਲੋਕ ਇੰਨਾ ਕਰਦੇ, Sikhism 'ਚ ਤੇ ਨਹੀਂ ਮਨਾ ਮੇਰਾ ਖਿਆਲ ਹੈ, ਕੁਛ ਹੋ ਸਕਦਾ ਲੇਕਿਨ
ਹਾਂ। ਨਹੀਂ, ਉੱਥੇ ਹੁਣ ਭਾਈ ਮਰਦਾਨਾ ਜੀ ਰਬਾਬ ਚਲਾਉਂਦੇ ਰਹੇ ਨੇ ਤੇ ਉਹ ਰਬਾਬ, ਹਾਂ।
ਹਾਂਜੀ, ਇਸ ਤਰ੍ਹਾਂ ਤੇ ਇਸਲਾਮ 'ਚ ਵੀ ਜ਼ਿਕਰਿਆ ਹੈ ਕਿ ਉਹ ਡੱਫ ਵਜਾ ਸਕਦੇ ਜੇ ਤੁਸੀਂ।
ਲੇਕਿਨ ਆ ਜਿਹੜੇ ਆ ਗਾਣੇ ਨੇ, ਜਿਹੜੇ ਗੁਲੂਕਾਰੀ ਕਰਦੇ ਨੇ, ਬਕਾਇਦਾ ਪੇਸ਼ੇ ਬਣਾਏ ਹੋਏ ਨੇ, ਇਹ ਤੇ ਮੇਰਾ ਖਿਆਲ ਹੈ ਇਹ ਸਿੱਖ ਧਰਮ 'ਚ ਵੀ ਹਰਾਮ ਹੀ ਹੈ।
ਹਾਂ, ਭੈੜੇ ਚੰਗੇ ਗਾਣੇ। ਹਾਂ,
ਇਹ ਸਿੱਖ ਧਰਮ 'ਚ ਵੀ ਇਹ ਗਲਤ ਹੈ, ਯਾਨੀ ਕਿ ਜਿਸ ਚੀਜ਼ ਤੋਂ ਮਤਲਬ ਕਿ ਲੋਕਾਂ ਦਾ, ਹਾਂ,
ਮਾਰ ਹਾਂਜੀ, ਧਿਆਨ ਭਟਕੇ ਰੱਬ ਵੱਲੋਂ ਜਾਂ ਰੱਬ ਦੇ ਕੋਈ ਵੀ ਮਜ਼ਹਬ ਹੈ ਜਾਂ ਆਪਣੇ ਮਜ਼ਹਬ ਤੋਂ ਦੂਰ ਹੋਵੇ, ਦੁਨੀਆਦਾਰੀ 'ਚ ਜ਼ਿਆਦਾ ਬੰਦਾ ਗਹਿਰਾ ਜਾਵੇ, ਤੇ ਤਕਰੀਬਨ ਹਰ ਮਜ਼ਹਬ 'ਚ ਹਰਾਮ।
ਇਸਲਾਮ ਧਰਮ ਦੇ ਵਿੱਚ ਗਾਣਾ ਉਹ ਮਨਾ ਹੈ ਨਾ ਬਿਲਕੁਲ ਹੀ।
ਹਾਂਜੀ, ਦੂਸਰਾ ਫਿਰ ਇੱਕ
ਲੋਕ ਸੁਣੇ ਵੀ ਜਾਂਦੇ ਨੇ, ਲੋਕ ਗਾਈ ਵੀ ਜਾਂਦੇ ਨੇ ਹੁਣ।
ਦੂਸਰਾ ਪਤਾ ਨਹੀਂ ਇੱਕ ਜ਼ਕਰੀਆ ਮੇਰੇ ਵੇਖਣ 'ਚ ਆਇਆ ਜਾਂ ਤੁਸੀਂ ਵੀ ਨੋਟ ਕੀਤਾ ਹੋਣਾ ਕਿ ਜਿਵੇਂ ਕੋਈ ਲਾਇਸੈਂਸ ਹੈ ਬਾਬਿਆਂ ਦੀਆਂ ਕਬਰਾਂ 'ਤੇ ਜਾਂ ਮੜੀਆਂ 'ਤੇ ਕਿ ਵੀ ਇੱਥੇ ਨਸ਼ਾ ਵੀ ਅਗਰ ਵਿਕਦਾ ਪਿਆ ਉਹਨਾਂ ਤੇ ਕੋਈ ਨਹੀਂ ਰੋਕਦਾ।
ਹਾਂ।
ਹਾਲਾਂਕਿ ਅਦਾਰੇ ਨੇ, ਪੁਲਿਸਾਂ ਨੇ, ਹਰ ਚੀਜ਼ ਮੌਜੂਦ ਹੈ ਕਿ ਉਸ ਚੀਜ਼ ਨੂੰ ਮਨਾ ਕਰਨ ਵਾਲੇ ਤੇ, ਲੇਕਿਨ ਜਦੋਂ ਇਹਨਾਂ ਜਗ੍ਹਾ 'ਤੇ ਵਿਕਦਾ ਨਸ਼ਾ ਜਾਂ ਲੋਕ ਨਸ਼ਾ ਕਰ ਰਹੇ ਹੁੰਦੇ ਨੇ ਤੁਸੀਂ ਇੱਥੇ ਦੇਖਿਆ ਹੋਣਾ ਆ, ਬੜੀਆਂ ਵੀਡੀਓਜ਼ ਵੀ ਦੇਖਦੇ ਜੇ ਵੈਸੇ ਵੀ ਕਿ ਉਹ ਇੰਜ ਕਰਕੇ ਲੰਮਾ ਜਿਹਾ ਕਸ਼ ਖਿੱਚ ਕੇ ਚਰਸ ਦਾ ਜਾਂ ਅਫੀਮ ਖਾ ਕੇ ਤੇ ਕਹਿਣਗੇ ਝੂਲੇ ਲਾਲ ਤੇ ਉਰਾਂ ਪਰਾਂ ਕਿ ਵੀ ਇਹ ਮਸਤ ਨੇ, ਇਹ ਰੱਬ ਨਾਲ ਜੁੜੇ ਹੋਏ ਨੇ, ਹਾਲਾਂਕਿ ਉਹ ਤੇ ਹਰ ਸ਼ੈ ਨਾਲੋਂ ਕੱਟੇ ਹੋਏ ਨੇ।
ਸਹੀ ਗੱਲ ਹੈ, ਸਹੀ ਗੱਲ।
ਕਿ ਵੀ ਉਹਨਾਂ ਨੇ ਤੇ ਨਸ਼ਾ ਕਰ ਲਿਆ, ਉਹਨਾਂ ਦਾ ਤੇ ਦਿਮਾਗ ਹੀ ਨਹੀਂ ਆਪਣੇ ਕੰਟਰੋਲ, ਸੁੰਨ ਹੋਏ ਪਏ ਨੇ।
ਦਿਮਾਗ ਸੁੰਨ ਹੋਏ ਪਏ ਨੇ।
ਲੇਕਿਨ ਲੋਕ ਕਹਿੰਦੇ ਨੇ ਇਹ ਰੱਬ ਨਾਲ ਜੁੜੇ ਨੇ, ਮਸਤ ਨੇ, ਮਲੰਗ ਨੇ, ਇਹਨਾਂ ਕੋਲ ਦੁਆਵਾਂ ਕਰਾਓ। ਦੇਖੋ ਯਾਰ ਕਿ ਬਾਕੀ ਹਰ ਜਗ੍ਹਾ ਇਹ ਨਹੀਂ ਕਿ ਵੀ ਕਮ ਪੜ੍ਹੇ ਲਿਖੇ ਜਾਂ ਪਿੰਡਾਂ ਦੇ ਲੋਕ, ਬੜੇ ਬੜੇ ਪੜ੍ਹੇ ਲਿਖੇ ਲੋਕ ਐਸੇ ਨੇ ਕਿ ਜਿਹੜੇ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ। ਮਤਲਬ ਦੁਨੀਆ ਦੀ ਬੜੀ ਬੜੀ ਤਾਲੀਮ ਹਾਸਲ ਕੀਤੀ, ਡਾਕਟਰ ਨੇ, ਕੋਈ ਇੰਜੀਨੀਅਰ ਨੇ, ਉਹ ਵੀ ਵੇਖਾਂਗੇ ਤੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਉੱਥੇ ਕਰਦੇ ਨੇ।
ਬਿਲਕੁਲ ਕਰ ਰਹੇ ਨੇ।
ਕਿ ਵੀ ਜਿਨ੍ਹਾਂ ਲੋਕਾਂ ਨੇ ਕੱਪੜੇ ਵੀ ਨਹੀਂ ਪਾਏ, ਉਹਨਾਂ ਨੂੰ ਵੀ ਕਈ ਮੰਨੀ ਜਾਂਦੇ ਨੇ ਕਿ ਵੀ ਇਹ ਵੀ ਰੱਬ ਨਾਲ ਜੋੜਦੇ ਨੇ। ਅੱਲਾ ਮਾਫ ਕਰੇ, ਨੰਗਾਪਨ ਤੇ ਕਿਸੇ ਵੀ ਮਜ਼ਹਬ 'ਚ ਜਾਇਜ਼ ਨਹੀਂ ਹੈਗਾ। ਸਿੱਖ ਤੇ ਇਸ ਚੀਜ਼ ਦੇ ਬਹੁਤ ਜ਼ਿਆਦਾ ਖਿਲਾਫ ਹੈ ਤੇ ਇਸਲਾਮ ਵੀ ਬਹੁਤ ਜ਼ਿਆਦਾ ਖਿਲਾਫ ਹੈ। ਬਾਕੀ ਤਕਰੀਬਨ ਸਾਰੇ ਮਜ਼ਹਬ ਖਿਲਾਫ ਹੁੰਦੇ ਨੇ, ਲੇਕਿਨ ਲੋਕਾਂ ਨੇ ਵਿੱਚ ਲੂਪ ਹੋਲ ਲੱਭੇ ਹੋਏ ਨੇ।
ਬਿਲਕੁਲ।
ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਵੀਡੀਓ ਬਹੁਤ ਅੱਛੀ ਸੀ। Bhai Sukhdev Singh Dalla ਜੀ, ਇਹਨਾਂ ਦੀਆਂ ਵੀਡੀਓ ਬਹੁਤ ਜ਼ਿਆਦਾ ਅੱਛੀਆਂ ਹੁੰਦੀਆਂ ਨੇ, ਕੁਛ ਨਾ ਕੁਛ ਅੱਛਾ ਬਿਆਨ ਕਰਦੇ ਨੇ। ਤੇ ਇਹਨਾਂ ਦੀਆਂ ਜ਼ਿਆਦਾਤਰ ਵੀਡੀਓ ਲੋਭ, ਲਾਲਚ ਜਾਂ ਦੁਨੀਆਦਾਰੀ ਤੋਂ, ਮਤਲਬ ਕਿ ਜਿਹੜੀਆਂ ਚੀਜ਼ਾਂ ਦੇ ਖਿਲਾਫ ਹੁੰਦੀਆਂ ਨੇ। ਅਗਰ ਦੋਸਤੋ ਵੀਡੀਓ ਪਸੰਦ ਆਈ ਤੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਆ ਜੇ ਤੇ ਚੈਨਲ ਨੂੰ Subscribe ਜ਼ਰੂਰ ਕਰਿਆ ਜੇ। ਇਸ ਜਗ੍ਹਾ ਤੇ ਗੋਲ ਜਿਹਾ ਨਿਸ਼ਾਨ ਆ ਰਿਹਾ, ਉਹਦੇ ਤੇ ਅਗਰ ਹੱਥ ਲਾਓਗੇ ਤੇ ਚੈਨਲ Subscribe ਹੋ ਜਾਏਗਾ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ ਨਿਗਹਿਬਾਨ।